ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਮਹਾਨ ਅਦੁੱਤੀ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਗੁਰਦੁਆਰਾ ਸ਼ਹੀਦ ਗੰਜ ਦੇ ਮੋਹਰਲੇ ਪਾਸੇ ਬਾਬਾ ਜੀ ਦੇ ਨਾਂ ਤੇ ਇਹ ਜਿਹੜਾ ਯਾਤਰੀ ਨਿਵਾਸ ਹੈ, ਕਿਉਂਕਿ ਸਮੇਂ ਅਨੁਕੂਲ ਹਰ ਇੱਕ ਜਿਹੜੀ ਚੀਜ਼ ਆ ਉਹ ਰਿਪੇਅਰ ਮੰਗਦੀ ਆ, ਤੇ ਅੱਜ ਇਹ ਜਿਹੜਾ ਆਪਾਂ ਉਦਘਾਟਨ ਇੱਥੇ ਕਰ ਰਹੇ ਹਾਂ, ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਮਹਾਂਪੁਰਖ, ਸੰਤ ਬਾਬਾ ਸੁੱਖਾ ਸਿੰਘ ਜੀ, ਇਹ ਇਹਨਾਂ ਨੇ ਇੱਥੇ ਅੱਜ ਪੰਦਰਾਂ ਯੂਰੀਨਲ ਦੇ ਤੌਰ ਤੇ ਚੌਵੀ ਟਾਇਲਟ ਤੇ ਚਾਰ ਬਾਥਰੂਮ ਇਹ ਇਹਨਾਂ ਦੇ ਇਸ਼ਨਾਨ ਕਰਨ ਵਾਲੇ ਇਹ ਅੱਜ ਸ- ਪੂਰਨ ਕੀਤੇ ਆ ਤੇ ਸੰਗਤਾਂ ਦੇ ਰੂਬਰੂ ਕੀਤੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਆ, ਕਿਉਂਕਿ ਬਹੁਤ ਸਾਰੇ ਵਾਸ਼ਰੂਮ ਇਸ ਬਿਲਡਿੰਗ ਦੇ ਵੀ ਜਿਹੜੇ ਆ, ਉਹਨਾਂ ਦੀ ਦੁਬਾਰਾ ਤੋਂ ਰੈਨੋਵੇਸ਼ਨ ਹੋਣ ਦੀ ਲੋੜ ਆ। ਸੋ ਬਾਬਾ ਜੀ ਨੂੰ ਉਹ ਵੀ ਬੇਨਤੀ ਕੀਤੀ ਆ ਕਿ ਸਮੇਂ-ਸਮੇਂ ਅਨੁਸਾਰ ਜਿਵੇਂ ਜਿਵੇਂ ਕਾਰਜ ਰਿਪੇਅਰ ਤੇ ਚੱਲਦੇ ਆ, ਉਹ ਜ਼ਰੂਰੀ ਵੀ ਹੁੰਦੇ ਆ। ਸੋ ਮੈਂ ਬਾਬਾ ਜੀ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਇਹ ਕਾਰਜ ਜਿਹੜਾ ਆ ਸੰਪੂਰਨ ਕੀਤਾ, ਤੇ ਅਗਲੇ ਕਾਰਜ ਜਿਹੜੇ ਆ ਉਹ ਵੀ ਨਾਲ ਦੀ ਨਾਲ ਚੱਲਦੇ ਆ। ਸੋ ਸੰਗਤਾਂ ਦੇ ਅੱਜ ਇਹ ਰੂਬਰੂ ਕੀਤੇ ਆ ਤੇ ਮੈਨੂੰ ਆਸ ਆ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ, ਜਿਹੜੇ ਰਹਿੰਦੇ ਕਾਰਜ ਉਹ ਵੀ ਸਤਿਗੁਰੂ ਜੀ ਸੰਪੂਰਨ ਛੇਤੀ ਕਰਵਾ ਲੈਣ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਜਿਵੇਂ ਚੁਪਹਿਰਾ ਸਮਾ ਚੁਪਹਿਰਾ ਸਮਾਗਮ ਹੁੰਦਾ ਤਾਂ ਵੱਡੀ ਗਿਣਤੀ ਸੰਗਤ, ਲੱਖਾਂ ਦੇ ਇਕੱਠ ਹੁੰਦਾ, ਤਾਂ ਉਹਨਾਂ ਲਈ ਜਿਹੜਾ ਹੋਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਵਾਹਿਗੁਰੂ ਜੀ ਕਾ ਖਾਲਸਾ। ਚਲੋ ਪ੍ਰਬੰਧ ਅਸੀਂ ਸਮੇਂ-ਸਮੇਂ ਅਨੁਸਾਰ ਕਰਦੇ ਹੀ ਆ ਸਾਰੇ, ਉਹ ਅਸੀਂ ਲੱਗੇ ਹੋਏ ਕਰਨ ਸਾਰੇ।
ਪ੍ਰਧਾਨ ਜੀ, ਮੀਟਿੰਗ ਜਿਹੜੀ ਹੋ ਰਹੀ ਹੈ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ।
ਉਹ ਉੱਥੇ ਉਹ ਉਹ ਗੱਲਾਂ ਉੱਥੇ ਕਰ ਉਹ।